ਚੱਲ ਟੱਪ। ਮੋਟਾ ਟੱਪਣ ਲੱਗਿਆ ਰੱਸੀ, ਲੈ ਅੜਾ ਲਈ ਇਹਨੇ ਲੱਤਾਂ 'ਚ। ਇਹ ਗੱਭਰੂ ਦੇਸ਼ ਪੰਜਾਬ ਦਾ ਰੱਸੀ ਟੱਪ ਕੇ ਵਿਖਾਊਗਾ,
ਟੱਪਣੀ ਹਮੇ ਆਤੀ ਨਹੀਂ, ਜਿਹਨੂੰ ਅੱਜ ਤੱਕ ਟੱਪਣੀ ਨਹੀਂ ਆਉਂਦੀ ਪਈ।
ਜਿਹਦਾ ਸੱਠ ਕਿਲੋ ਭਾਰ ਹੈ।
ਸੱਠ ਨਾਲ ਵੱਧ ਤਾਂ ਮੇਰਾ ਹੀ ਆ, ਪਰ ਇਹ ਨਾਲੋਂ ਜ਼ਿਆਦਾ ਵਧੀਆ ਰੱਸੀ ਟੱਪ ਲੈਂਦਾ।
ਟੱਪ। ਕੀ ਯਾਰ ਬੇਇੱਜ਼ਤੀ ਕਰਾਈ ਜਾਂਦਾ ਆਪਣੀ।
ਓ ਯਾਰ ਕੀ ਕਰੀਏ, ਆ ਜਾ ਯਾਰ,
ਚੱਲ ਚੱਲ ਬਸ, ਇਹ ਇੱਕ ਹਜ਼ਾਰ ਸਟੈਪ ਬਸ।
ਬਸ ਯਾਰ, ਬਸ ਟੱਪਲੀ ਆ ਗਈ ਸਾਨੂੰ ਟੱਪਣੀ। ਵਾਓ ਵਾਓ,
ਇਹ ਤਾਂ ਯਾਰ ਬੇਇੱਜ਼ਤੀ ਕਰਾ ਰਿਹਾ ਆਪਣੀ।
ਕੀ ਕਰੀਏ ਹੁਣ, ਇਹਨੂੰ ਟੱਪਣੀ ਨਹੀਂ ਆਉਂਦੀ ਪਈ।
ਬਸ ਰਹਿਣ ਦੇ ਵੀਰੇ, ਰਹਿਣ ਦੇ।
ਬਸ ਰਹਿ
ਆ ਗਿਆ ਮੋਟਾ, ਹੁਣ ਇਹ ਰੱਸੀ ਟੱਪ ਕੇ ਵਿਖਾਊ। ਓਹ ਉਹ ਵੀਰੇ ਸ਼ਰਤ ਨਾਲ ਥੱਲੇ ਸਾਡਾ ਫਰਸ਼ ਨਾ ਭੰਨਦੀ ਯਾਰ।
ਯਾਰ, ਹਿਸਾਬ ਨਾਲ ਹਿਸਾਬ ਨਾਲ
ਯਾਰ ਸਾਈ ਥੋੜੀ ਜਾਂਦੇ ਅਸੀਂ, ਟਾਇਲ ਟੁੱਟ ਗਈ ਤੇਰੇ ਤੋਂ ਲੈ ਲੈਣੀ ਹੈ। ਹਾਂ ਬੱਲਾ ਆ ਮੋਟਾ ਕਰਦਾ ਜਿੰਮ, ਚਾਰ ਤੋਂ ਵੱਧ ਲੰਘਦਾ ਨਹੀਂ।
ਉਹ ਪਈਆਂ ਟੱਲਾ। ਅੱਛਾ ਨਹੀਂ
ਆਹ ਉਹ ਬੱਲੇ ਬੱਲੇ, ਚੱਲ ਮੋਟਿਆ ਚੱਲ, ਖਿੱਚ ਕੇ ਰੱਖ ਮਾੜਾ ਜਿਹਾ ਕੰਮ, ਸੌ ਪੂਰੀ ਕਰਨੀ ਆਪਾਂ। ਲਾ ਯਾਰ ਮੋਟਿਆ ਸੌ ਸਾਈ ਹੋ ਗਿਆ ਗੱਭਰੂ ਦੇ ਪੰਜਾਬ ਦਾ।
ਗੱਭਰੂ ਦੇਸ਼ ਪੰਜਾਬ ਦਾ। ਯਾਰ ਮੈਂ ਨਹੀਂ, ਸਾਨੂੰ ਉਹ ਵੇਟ ਵਾਲੀ ਗੱਲ ਕਰੋ ਯਾਰ।
ਆ ਆ ਗਿਆ ਨਿੱਕਾ, ਆ ਗਿਆ ਛੋਟਾ। ਹੁਣ ਇਹ ਵੇਨੇ ਕੀ ਕਰਦਾ। ਆ ਇੱਥੇ ਰੱਖ, ਆ ਇੱਥੇ ਰੱਖ, ਆ ਇੱਥੇ ਰੱਖ। ਜੂੜਾ ਖੁੱਲ ਜਾਂਦਾ ਵਾ।
ਕਹਿ ਰਹੇ हैं ਕਿ ਇੱਕ ਵੀ ਵਿਊ ਆਏ ਨਾ ਇਸ ਵੀਡੀਓ ਤੇ ਬੱਲੇ ਬੱਲੇ ਹੋ ਜੇ।
ਚੱਲ ਚੱਲ ਸ਼ਾਬਾਸ਼।
ਚੱਲ ਚੱਲ
ਓ
ਆ ਮੇਰੇ ਵਾਲਾ ਤਰੀਕਾ।
ਨਹੀਂ ਨਹੀਂ, ਰੱਸੀ ਲੰਮੀ ਆ।
ਵੇਖੀ ਵੀਰੇ, ਮੂੰਹ ਨਾ ਕੱਢ ਲਈ ਧਰਤੀ 'ਚ। ਹੋ ਗਿਆ ਹੋ ਗਿਆ।
ਦੇਖ ਰਹੇ ਆ।
ਚੱਲ ਮੋਟਿਆ ਛੇਤੀ ਕਰ, ਤੂੰ ਰੱਸੀ ਟੱਪ ਕੇ ਵਿਖਾ।
ਆਏ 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 ਆਏ।
ਹਾਂ ਜਿਵੇਂ ਕੁੱਕੜ ਨਹੀਂ ਛਾਲਾਂ ਮਾਰਦਾ, ਕਾਂ ਪਾਥੀਆਂ ਤੇ ਨੀ ਟੱਪਦਾ ਫਿਰਦਾ ਹੁੰਦਾ।
ਟਿਚਕੂ ਟਿਚਕੂ।
ਆ ਇਹ ਜਿਵੇਂ
ਓਏ ਇਹ ਟੈਲੈਂਟ ਉੜੀ ਆਣ ਕੇ ਇਹਨੂੰ ਬਸ ਕਰੋ ਯਾਰ।
ਜਿਵੇਂ ਪੈਰ ਨਹੀਂ ਦੌੜਦੇ ਉਹਦੇ
ਘੱਟ ਸੱਪ ਜ਼ਿਆਦਾ ਲੱਗ ਰਹੀ ਹੈ।
ਵੇ ਟਪੂਸੀਆਂ ਮਾਰ। ਤੇਰੇ ਨਾਲ ਵਧੀਆ ਤੇ ਬੰਦ ਟਪੂਸੀਆਂ ਮਾਰ ਲੈਂਦੇ।
ਆਇਆ ਓਏ ਧਰਤੀ ਤੱਕ ਆ ਚੁੱਕਾ ਹੈ ਮੇਰਾ।
ਸਾਰੀਆਂ ਮੁੰਡੇ ਨੇ ਹੁਣ ਕਮਾਲ ਵਿਖਾਊਗਾ।
ਆ ਚੱਕ ਮਾਲ ਵਿਖਾਊਗਾ ਬਦਲਾ ਵਾਲਾ।
ਡੇਢ ਸੌ, ਤਿੰਨ ਸੌ, ਸਾਢੇ ਚਾਰ ਸੌ। ਉਹ ਬੱਲੇ ਬਈ, ਬਹੁਤ ਲਾਈਆਂ ਮੁੰਡੇ ਨੇ। ਤੇਰੀ ਇੱਕ ਅਸੀਂ ਸੌ ਚ ਗਿਣਨੀ ਹੈ ਪੱਕਾ।
ਪੱਕਾ ਇੱਕ ਹਜ਼ਾਰ ਕਰ।
ਹਾਂ ਇੱਕ
ਇੱਕ ਸੌ, ਦੋ ਸੌ, ਦੋ ਸੌ ਤੇ ਹਟ ਗਿਆ। ਦੋ ਸੌ ਪੰਜਾਹ ਵੀ, ਦੋ ਸੌ, ਇੱਕ ਸੌ ਪੰਜਾਹ।
ਲੈ ਤੈਨੂੰ ਤੈਨੂੰ ਇੱਕ ਰੱਸੀ ਦੇ ਸੌ ਰੁਪਿਆ ਨਾਮ।
ਇੱਕ, ਦੋ, ਤਿੰਨ, ਤਿੰਨ ਸੌ ਰੁਪਈਆ ਦਾ, ਤਿੰਨ ਸੌ ਰੁਪਈਆ,
ਹਾਂ ਤਿੰਨ ਸੌ ਨਹੀਂ, ਇੱਕ ਰੱਸੀ ਤੇ ਸੌ ਰੁਪਿਆ,
ਇੱਕ ਸੌ ਰੁਪਈਆ,
ਇੱਕ ਰੱਸੀ ਤੇ ਸੌ ਰੁਪਿਆ ਦਵਾਂਗੇ। ਦਸ ਰੱਸੀਆਂ ਟੱਪਦੇ, ਦਸ ਰੱਸੀਆਂ ਟੱਪਦੇ ਹਜ਼ਾਰ ਰੁਪਿਆ।
ਇੱਕ ਸੌ ਰੁਪਈਆ। ਇੱਕ ਸੌ ਰੁਪਈਆ। ਹਾਂ ਮੈਂ ਟੱਪ ਗਿਆ ਸੀ ਇੱਕ ਵਾਰੀ।
ਹਾਂ ਪੱਕਾ।
ਇੱਥੇ ਟੱਪ,
ਚੱਲ
ਆ ਇੱਥੇ ਸੋਹਣਾ।
ਇੱਥੇ ਪੈਰਾਂ 'ਚ ਵੱਜ।
ਟੱਪ।
ਚਾਰ, ਪੰਜ, ਬਸ ਚਾਰ ਤੇ ਜਾ ਕੇ ਆਊਟ ਹੋ ਗਿਆ। ਹੁਣ ਜਗ੍ਹਾ ਬਦਲੀ ਇਹਨੇ ਜਗ੍ਹਾ। ਹੁਣ ਇਹ ਕਹਿੰਦਾ ਮੈਂ ਇੱਥੇ ਟੱਪੂੰਗਾ ਰੱਸੀਆਂ।
ਅਭੀ ਸਟੈਮਿਨਾ ਅਭੀ ਥੋੜਾ ਹੈ, ਅਭੀ ਸਟੈਮਿਨਾ।
ਤੂੰ ਨਾ ਸਿਰ ਬਣਾ ਲਈ ਜਾਂਦਾ ਅੱਗੇ।
ਅੱਛਾ,
ਆਇਆ ਫਿਰ।
ਫੇਰ ਹੀ ਥੱਲੇ।
ਇਹ ਜਿਮ ਵਾਲਾ ਵੱਡਾ ਮੁੰਡਾ, ਇਹ ਟੱਪ ਕੇ ਵਿਖਾਊਗਾ।
ਉਹ ਮੇਰੇ ਅੱਗੇ ਨਾ ਵਾ, ਅੱਗੇ ਨਾ।
ਹਾਂ।